ਮਸਲਾ ਪੰਥਕ ਕਹਿ ਲਈਏ ਜਾਂ ਫਿਰ ਖੇਤਰੀ ਸਿਆਸਤ ਦਾ ਹੋਵੇ, ਉਸ ਦੇ ਵਿੱਚ ਵੀ ਅੱਗੇ ਪੰਥਕ ਧਿਰਾਂ ਵੱਖੋ ਵੱਖਰੀਆਂ ਆਪਣੀ ਆਪਣੀ ਤਿਆਰੀ 'ਚ ਲੱਗੀਆਂ ਨੇ। ਐਸਜੀਪੀਸੀ ਦੀ ਚੋਣ ਨੂੰ ਲੈ ਕੇ ਵੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਜਿਹੜੀ ਡਰਾਈਵ ਚੱਲੀ ਉਸ ਨੂੰ ਲੈ ਕੇ ਵੀ ਬਾਗੀਆਂ ਨੇ ਸਵਾਲ ਕੀਤੇ ਨੇ। ਇਸੇ ਦੇ ਦੌਰਾਨ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸਿੰਘ ਸਾਹਿਬਾਨ ਦੀ ਮੀਟਿੰਗ ਸੱਦ ਲਈ ਗਈ ਹੈ ਅਠਾਈ ਤਰੀਕ ਨੂੰ। ਇਸ ਦਾ ਮਕਸਦ ਕੀ ਹੋ ਸਕਦਾ? ਉਸ ਦਿਨ ਕੀ ਕੋਈ ਆਦੇਸ਼ ਆਏਗਾ? ਕਿਉਂਕਿ ਲਗਾਤਾਰ ਪ੍ਰੈਸ਼ਰ ਇੱਕ ਬਿਲਡ ਕੀਤਾ ਜਾ ਰਿਹਾ ਸੀ ਇੱਕ ਧਿਰ ਵੱਲੋਂ ਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਕੋਈ ਆਦੇਸ਼ ਆਉਣਾ ਚਾਹੀਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਨੇ ਦੋ ਦਸੰਬਰ ਨੂੰ ਆਏ ਆਦੇਸ਼ਾਂ ਦੀ ਉਲੰਘਣਾ ਕੀਤੀ ਹੈ, ਇਨ ਬਿਨ ਲਾਗੂ ਨਹੀਂ ਕੀਤਾ। ਬਹੁਤ ਸਾਰੇ ਸਵਾਲ ਨੇ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਦੀਆਂ ਕੀ ਦਲੀਲਾਂ ਤੇ ਕੀ ਤਰਕ ਨੇ, ਕੌਣ ਸਹੀ ਤੇ ਕੌਣ ਗਲਤ ਹੈ, ਇਸ ਬਾਰੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਨੇ ਮਾਲਵਿੰਦਰ ਸਿੰਘ ਮਾਲੀ ਜੀ। ਮਾਲੀ ਸਾਹਿਬ, ਸਿੰਘ ਸਾਹਿਬ ਦੀ ਸੱਦੀ ਹੋਈ ਬੈਠਕ ਜਾਂ ਮੀਟਿੰਗ ਕਿੰਨੀ ਅਹਿਮ ਹੈ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਸਭ ਦੀ ਨਜ਼ਰ ਟਿਕੀ ਹੈ ਕਿ ਕੋਈ ਨਾ ਕੋਈ ਇਸ ਮਾਮਲੇ ਦੇ ਵਿੱਚ ਟਿੱਪਣੀ ਜਾਂ ਆਦੇਸ਼ ਆਉਣਾ ਜ਼ਰੂਰੀ ਹੈ?
ਬਹੁਤ ਅਹਿਮ ਹੈ ਮੀਟਿੰਗ ਜੀ ਇਹ, ਕਿਉਂਕਿ ਅਕਾਲ ਤਖਤ ਸਾਹਿਬ ਦਾ ਸੰਕਲਪ ਆ ਜਿਹੜਾ ਸਿੱਖੀ ਦੇ ਵਿੱਚ ਬਹੁਤ ਵੱਡਾ ਸੰਕਲਪ ਆ। ਜਿਹੜਾ ਕਹਿੰਦੇ ਨਾ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਹੁੰਦਾ ਰਿਹਾ। ਅਕਾਲ ਤਖਤ ਨੇ ਬਹੁਤ ਵੱਡੀਆਂ ਵੱਡੀਆਂ ਮੁਹਿੰਮਾਂ ਵਿੱਢੀਆਂ ਗਈਆਂ ਨੇ, ਉੱਥੋਂ ਲੜੀਆਂ ਗਈਆਂ ਨੇ, ਜਿੱਤੀਆਂ ਵੀ ਗਈਆਂ ਨੇ। ਪਰ ਪਿਛਲੇ ਤੀਹ ਕੁ ਸਾਲਾਂ ਤੋਂ ਨਾ, ਤੀਹ ਸਾਲਾਂ ਤੋਂ ਕਹਿ ਲਓ ਤੁਸੀਂ, ਅਕਾਲ ਤਖਤ ਸ਼੍ਰੋਮਣੀ ਕਮੇਟੀ ਤੇ ਇੱਕ ਖਾਸ ਕਿਸਮ ਦੀ ਸਿਆਸਤ ਦਾ ਜਕੜ ਪੰਜਾ ਗਿਆ। ਬਾਦਲ ਸਾਹਿਬ ਕੋਲੇ ਜਦੋਂ ਪੰਜਾਬ ਦੀ ਸੱਤਾ ਆਈ ਤੇ ਕੇਂਦਰ 'ਚ ਭਾਈਵਾਲੀ ਪੈ ਗਈ ਬਿਨਾਂ ਸ਼ਰਤ ਹਮਾਇਤ ਵਾਲੀ, ਬਸਪਾ ਨਾਲੋਂ ਨਾਤਾ ਤੋੜ ਲਿਆ। ਕਿਉਂਕਿ ਜਦੋਂ ਬਸਪਾ ਨਾਲ ਨਾਤਾ ਜੁੜਿਆ ਉਦੋਂ ਟੌਹੜਾ ਸਾਹਿਬ ਬੜੇ ਖੁਸ਼ ਸੀ। ਉਹ ਕਹਿੰਦੇ ਇਹ ਜਿਹੜਾ ਭਾਈਚਾਰਾ ਨਾ, ਇਹ ਖਾਲਸਾ ਪੰਥ ਨੂੰ ਜਾਂ ਅਕਾਲੀ ਦਲ ਨੂੰ ਲੀਹ ਤੋਂ ਲਹਿਣ 'ਚ ਰੋਕਣ ਵਾਲਾ ਹੋਊ, ਕਿਉਂਕਿ ਸਿੱਖੀ ਗੱਲ ਇਹਨਾਂ ਦੀ ਕਰਦੀ ਆ, ਉਹਨਾਂ ਦੀਆਂ ਨੀਤੀਆਂ ਉਹੋ ਜਿਹੇ ਸਿਧਾਂਤ ਬਣਾਉਣ ਦੀ ਗੱਲ ਹੋਊ। ਬਾਦਲ ਸਾਹਿਬ ਨੇ ਬਿਨਾਂ ਪਾਰਟੀ 'ਚ ਵਿਚਾਰ ਕੀਤੇ ਪਲਟਾ ਮਾਰਿਆ, ਬਿਨਾਂ ਸ਼ਰਤ ਹਮਾਇਤ ਦਾ ਐਲਾਨ ਕਰਤਾ। ਉਸ ਤੋਂ ਬਾਅਦ ਇਹ ਸਮੱਸਿਆ ਆਉਣ ਲੱਗੀਆਂ। ਉੱਨੀ ਸੌ ਨੜਿਨਵੇਂ ਜਦੋਂ ਖਾਲਸਾ ਪੰਥ ਦਾ ਤੀਜਾ ਸ਼ਤਾਬਦੀ ਦਿਵਸ ਆਇਆ, ਉਦੋਂ ਇਹ ਉੱਭਰ ਕੇ ਗੱਲ ਸਾਹਮਣੇ ਆ ਗਈ। ਪੰਥ ਦੇ ਵਿੱਚ ਵੀ ਆਪਸੀ ਮਤਭੇਦ ਸੀ ਕਿ ਅਕਾਲੀ ਦਲ ਦਾ ਪ੍ਰਧਾਨ ਵੱਖਰਾ ਹੋਣਾ ਚਾਹੀਦਾ, ਮੁੱਖ ਮੰਤਰੀ ਵੱਖਰਾ ਹੋਣਾ ਚਾਹੀਦਾ, ਹੋਰ ਵੀ ਗੱਲਾਂ, ਜਾਂ ਸ਼ਤਾਬਦੀ ਮਨਾਈਏ ਕਿਵੇਂ। ਟੌਹੜਾ ਸਾਹਿਬ ਦਾ ਵਿਚਾਰ ਇਹ ਸੀ ਵੀ ਇਹ ਸਮੁੱਚੇ ਖਾਲਸਾ ਪੰਥ ਦਾ ਸਾਜਨਾ ਦਿਵਸ ਆ, ਇਕੱਲੇ ਪੰਜਾਬ ਵਾਲਿਆਂ ਦਾ ਨਹੀਂ। ਇਸ ਕਰਕੇ ਅਕਾਲ ਤਖਤ ਦੀ ਅਗਵਾਈ 'ਚ ਸ਼੍ਰੋਮਣੀ ਕਮੇਟੀ ਤੇ ਪੰਜਾਬ ਸਰਕਾਰ ਰਲ ਕੇ ਮਨਾਉਣ। ਇਹ ਬਾਦਲ ਸਾਹਿਬ ਨੂੰ ਹਜਮ ਨਹੀਂ ਆਉਂਦਾ ਸੀ ਤੇ ਭਾਈ ਰਣਜੀਤ ਸਿੰਘ ਨੇ ਹੁਕਮਨਾਮਾ ਜਾਰੀ ਕੀਤਾ ਹੋਇਆ, ਆਪਸੀ ਲੜਾਈ ਬੰਦ ਕਰੋ ਪੰਦਰਾਂ ਅਪ੍ਰੈਲ ਤੱਕ, ਤੇ ਉਦੋਂ ਬਾਅਦ ਤੁਸੀਂ ਲੜ ਲਿਓ ਜੋ ਲੜਨਾ, ਇਹਦੇ ਵਿੱਚ ਵਿਘਨ ਨਾ ਪੈਣ। ਤੇ ਤਾਕਤ ਵੱਡੀ ਸੀ, ਭਾਈ ਰਣਜੀਤ ਸਿੰਘ ਦਾ ਹੁਕਮਨਾਮਾ ਲੰਘਿਆ, ਸ਼੍ਰੋਮਣੀ ਕਮੇਟੀ ਤੋਂ ਹੁਕਮਨਾਮਾ ਦੀ ਉਲੰਘਣਾ ਕਰਾਈ, ਫਿਰ ਰਣਜੀਤ ਸਿੰਘ ਨੂੰ ਲਾਹਿਆ। ਫਿਰ ਟੌਹੜਾ ਸਾਹਿਬ ਨੇ ਸੋਚਿਆ ਵੀ ਇਹ ਸ਼੍ਰੋਮਣੀ ਕਮੇਟੀ ਦੀ ਵੀ ਬੇਅਦਬੀ ਹੋਊ, ਵੀ ਇਸ ਮਾਮਲੇ ਤੇ ਜੇ ਉਹਨਾਂ ਨੇ ਮੈਨੂੰ ਲਾਹਿਆ ਉਹਨਾਂ ਨੇ ਅਸਤੀਫਾ ਭੇਜਤਾ, ਇਹਨਾਂ ਨੇ ਅਸਤੀਫਾ ਪ੍ਰਵਾਨ ਨਹੀਂ ਕੀਤਾ। ਟੌਹੜਾ ਸਾਹਿਬ ਖਿਲਾਫ ਬੇਵਿਸ਼ਵਾਸੀ ਦਾ ਮਤਾ ਪਾਸ ਕਰਕੇ ਲਾਇਆ। ਸ਼੍ਰੋਮਣੀ ਕਮੇਟੀ ਤੋਂ ਕਰਾਈ ਲੰਘਣਾ ਸਾਰੇ ਕਾਸੇ ਦੀ, ਆਪ ਕੀਤੀ ਉਹ ਕੀਤੀ। ਬਰਜਿੰਦਰ ਸਿੰਘ ਦੀ ਅਗਵਾਈ 'ਚ ਫਿਰ ਇੱਕ ਕਮੇਟੀ ਬਣਾਤੀ ਕੈਪਟਨ ਕਮਲਜੀਤ ਸਿੰਘ ਵੀ ਇਹਦੀ ਅਗਵਾਈ 'ਚ ਆ ਜਿਹੜਾ ਪੰਥ ਦਾ ਸਾਜਨਾ ਦਿਵਸ ਮਨਾਇਆ ਜਾਊ। ਚਲੋ ਫਿਰ ਚੱਲਿਆ ਜੀ, ਟੌਹੜਾ ਸਾਹਿਬ ਨੇ ਅੱਡ ਸਮਾਗਮ ਕੀਤੇ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਤੇ ਤਖਤਾਂ ਦੇ ਜਥੇਦਾਰ ਇਹਨਾਂ ਦੀ ਮੁੱਠੀ 'ਚ ਆ ਗਏ। ਕੇਂਦਰ ਨਾਲ ਭਾਈਵਾਲੀ ਸੀ, ਨੰਦੇੜ ਸਾਹਿਬ ਦੇ ਟਰਸਟ ਤੇ ਵੀ ਉਹ ਤੇ ਵੀ ਆਪਦਾ ਬੰਦਾ ਪ੍ਰਧਾਨ ਲਾ ਲਿਆ, ਕਦੇ ਰੁਪਾਣਾ ਲੱਗ ਗਿਆ ਜੀ, ਕਦੇ ਦਿੱਲੀ ਵਾਲੇ ਉਹ ਲੱਗ ਗਏ ਜੀ, ਇਸੇ ਤਰ੍ਹਾਂ ਉੱਧਰ ਲੱਗਦਾ ਰਿਹਾ ਉਦੋਂ ਤੱਕ।
ਇਹ ਰਵਾਇਤ ਉੱਥੋਂ ਸ਼ੁਰੂ ਹੋਈ ਹੈ।
ਬਿਲਕੁਲ। ਉਦੋਂ ਪਹਿਲਾਂ Akal Takht Sahib ਦਾ ਜਥੇਦਾਰ ਜਦੋਂ ਲਾਉਂਦੇ ਸੀ ਨਾ ਜੀ, ਉਦੋਂ ਸਿੱਖ ਸੰਪਰਦਾਵਾਂ, ਸਿੰਘ ਸਭਾਵਾਂ ਦੀ ਰਾਏ ਲੈਂਦੇ ਸੀ, ਨਿਯੁਕਤੀ ਚਾਹੇ ਸ਼੍ਰੋਮਣੀ ਕਮੇਟੀ ਕਰਦੀ ਸੀ। ਜਦੋਂ ਇਹ ਪ੍ਰੋਬਲਮ ਆਉਣ ਲੱਗੀ, ਉਦੋਂ ਟੌਹੜਾ ਸਾਹਿਬ ਨੇ ਦੋ ਮਤੇ ਪਾਸ ਕਰਾਏ। ਇੱਕ ਤਾਂ ਇਹ ਵੀ ਸਿੰਘ ਸਾਹਿਬਾਨ ਤਨਖਾਹਦਾਰ ਮੁਲਾਜ਼ਮ ਨਹੀਂ, ਇਸ ਕਰਕੇ ਇਹਨਾਂ ਨੂੰ ਮਾਣ ਭੱਤਾ ਦਊ, ਇਹ ਦਸਤਖਤ ਨਹੀਂ ਲਾਉਣਗੇ ਕਰਕੇ। ਦੂਜਾ, ਧਰਮ ਪ੍ਰਚਾਰ ਕਮੇਟੀ ਨੇ ਦੋ ਹਜ਼ਾਰ ਤਿੰਨ ਚ ਮੇਰਾ ਖਿਆਲ ਹੈ ਸ਼ਾਇਦ ਮਤਾ ਪਾਸ ਕੀਤਾ ਫਤਿਹਗੜ੍ਹ ਸਾਹਿਬ ਕਿ ਸਿੰਘ ਸਾਹਿਬਾਨ ਉੱਨੀ ਸੌ ਪੱਚੀ ਦੇ ਐਕਟ ਅਧੀਨ ਨਹੀਂ ਆਉਂਦੇ, ਕਿਉਂਕਿ ਸਮੁੱਚੇ ਖਾਲਸਾ ਪੰਥ ਦੀ ਨੁਮਾਇੰਦਗੀ ਕਰਦੇ ਨੇ, ਸ਼੍ਰੋਮਣੀ ਕਮੇਟੀ ਦੇ ਘੇਰੇ ਵਾਲੀ ਅੰਦਰ ਨਹੀਂ ਕਰਦੇ। ਇਸ ਕਰਕੇ ਜਿਹੜਾ ਐਕਟ 'ਚ ਹੈੱਡ ਮਿਨਿਸਟਰ ਤੇ ਮਿਨਿਸਟਰ ਲਿਖਿਆ ਗਿਆ, ਉਹਦਾ ਅਰਥ ਹੈ ਹੈੱਡ ਗ੍ਰੰਥੀ ਤੇ ਗ੍ਰੰਥੀ। ਇਹ ਪਰ ਉਸ ਤੋਂ ਬਾਅਦ ਟੌਹੜਾ ਸਾਹਿਬ ਦਾ ਜਲਵਾ ਘਟ ਗਿਆ, ਵੱਧ ਗਿਆ, ਇਹਨਾਂ ਨੇ ਦੋਹੇ ਫੈਸਲੇ ਰੋਲ ਤੇ। ਫੇਰ ਜਿਵੇਂ ਹੁੰਦਾ ਰਿਹਾ ਤੁਹਾਡੇ ਸਾਹਮਣੇ ਆ। ਹੁਣ ਜਦੋਂ ਦੋ ਦਸੰਬਰ ਨੂੰ ਅਕਾਲੀਆਂ ਦਾ ਇੱਕ ਗਰੁੱਪ ਸ਼ਿਕਾਇਤ ਲੈ ਕੇ ਗਿਆ ਉੱਥੇ, ਸ਼ਿਕਾਇਤਾਂ ਉਹ ਤੋਂ ਬਾਅਦ ਵੀ ਬਹੁਤ ਗਈਆਂ ਉੱਥੇ, ਇੱਕ ਦੂਜੇ ਦੇ ਖਿਲਾਫ ਵੀ ਗਈਆਂ, ਸੁਖਬੀਰ ਖਿਲਾਫ ਵੀ ਗਈਆਂ, ਵੀ ਇਹਨੇ ਇਕੱਲਾ ਇਹ ਨਹੀਂ ਵੀ ਹੁਕਮਨਾਮਾ ਵਾਪਸ ਕਰਾਇਆ ਸਿੰਘ ਸਾਹਿਬਾਨ ਨੂੰ ਘਰੇ ਸੱਦ ਕੇ, ਇਹਨੇ ਉਹਨਾਂ ਨਾਲ ਮੀਟਿੰਗਾਂ ਵੀ ਕੀਤੀਆਂ ਨੇ ਵੋਟਾਂ ਲੈਣ ਲਈ। ਸੋ ਇਹ ਮਸਲਾ ਜਦੋਂ ਆਇਆ, ਫੇਰ ਸਿੰਘ ਸਾਹਿਬਾਨ ਨੇ ਦੋ ਦਸੰਬਰ ਨੂੰ ਜਿਹੜਾ ਵਰਤਾਂਤ ਸਿਰਜਿਆ ਉੱਥੇ, ਪੰਥ ਕੀ ਆ, ਖਾਲਸਾ ਕੀ ਆ, ਪੰਜਾਬ ਕੀ ਆ, ਅਠੱਤਰ ਤੋਂ ਲੈ ਕੇ ਹੁਣ ਤੱਕ ਹੋਇਆ ਕੀ ਆ। ਬਾਦਲ ਦੀ ਜਿਹੜੀ ਸਿਆਸਤ ਸੀ ਨਾ, ਉਹਨੂੰ ਭਾਈ ਰਣਜੀਤ ਸਿੰਘ ਨੇ ਇੱਕ ਵਾਰ ਬੋਲਿਆ ਸੀ ਵੀ ਖਾਲਸਾ ਪੰਥ ਦੇ ਹਰਿਆਲੇ ਬੂਟੇ ਤੇ ਬਾਦਲਵਾਦ ਅਮਰਵੇਲ ਬਣ ਕੇ ਛਾਇਆ ਹੋਇਆ। ਸਿੰਘ ਸਾਹਿਬਾਨ ਨੇ ਉਹ ਸ਼ਾਂਤੀ ਫਖਰੇ ਕੌਮ ਵਾਪਸ ਲੈ ਲਿਆ ਤੇ ਉਹਨਾਂ ਨੂੰ ਕਿਹਾ ਤੁਸੀਂ ਨੈਤਿਕ ਤੌਰ ਤੇ ਅਧਿਕਾਰ ਨਹੀਂ ਰੱਖਦੇ, ਜਾਓ ਪੰਥ ਦੇ ਚਰਨੀ ਲੱਗੋ, ਮੁੜ ਕੇ ਅਧਿਕਾਰ ਹਾਸਲ ਕਰ ਲਓ। ਰੋਕ ਕੋਈ ਨਹੀਂ ਲਈ, ਪਰ ਅੱਜ ਦੀ ਹਾਲਤ 'ਚ ਉਹਨਾਂ ਦਾ ਰੁਤਬਾ ਦੱਸਤਾ ਵੀ ਇਹ ਆ। ਕਮੇਟੀ ਬਣਾਈ, ਕਮੇਟੀ ਦੀ ਨਿਗਰਾਨੀ 'ਚ ਭਰਤੀ ਹੋਣੀ ਸੀ, ਕਰਨੀ ਤਾਂ ਇਹਨਾਂ ਨਹੀਂ ਸੀ। ਸੱਤ ਮੈਂਬਰੀ ਕਮੇਟੀ ਨੇ ਥੋੜ੍ਹਾ ਵੀ ਪਿੰਡ ਪਿੰਡ ਜਾ ਕੇ ਭਰਤੀ ਕਰਨੀ ਸੀ। ਸਿਸਟਮ ਇੱਕ ਸਾਰਿਆਂ ਦੀ ਸਲਾਹ ਨਾਲ ਬਣਾਉਣਾ ਸੀ, ਚਾਹੇ ਉਹ ਵਰਕ ਕਮੇਟੀ ਬਣਾਉਣ ਦੀ, ਉਹਨੇ ਨਿਗਰਾਨੀ ਕਰਨੀ ਸੀ ਤਾਂ ਕਿ ਸਹੀ ਭਰਤੀ ਹੋਵੇ।
ਜੀ।
ਇਸ ਸਮੇਂ ਦੌਰਾਨ ਜੋ ਹੋਇਆ, ਸਿੰਘ ਸਾਹਿਬਾਨ ਦੇ ਉਹ ਵਰਤਾਂਤ ਨੂੰ ਵੀ ਆਦੇਸ਼ਾਂ ਦੀ ਲਗਾਤਾਰ ਉਲੰਘਣਾ ਕੀਤੀ।
ਪਰ ਸ਼੍ਰੋਮਣੀ ਅਕਾਲੀ ਦਲ ਇਹਨੂੰ ਉਲੰਘਣਾ ਨਹੀਂ ਮੰਨਦਾ। ਉਹ ਕਹਿੰਦੇ ਕਿ ਜੇ ਅਸੀਂ ਐਡੇ ਹੀ ਮਾੜੇ ਹੁੰਦੇ ਤੇ ਉਸ ਕਮੇਟੀ ਦੇ ਵਿੱਚੋਂ ਬਹੁਗਿਣਤੀ ਮੈਂਬਰ ਥੋੜ੍ਹੀ ਲੈਣੇ ਸੀ। ਇਸ ਭਰਤੀ ਕਮੇਟੀ ਚੋਂ ਮੈਂਬਰ ਵੀ ਲਏ ਨੇ, ਉਹਨਾਂ ਦੀ ਡਿਊਟੀਆਂ ਵੀ ਲਾਈਆਂ ਨੇ, ਸਾਰਿਆਂ ਨੂੰ ਡਿਊਟੀਆਂ ਵੰਡੀਆਂ ਨੇ, ਔਰ ਸਾਡੀ ਪਾਰਟੀ ਦੀ ਮਾਨਤਾ ਰੱਦ ਨਾ ਹੋ ਜਾਵੇ, ਸਿਰਫ ਫੈਸਲਾ ਥੋੜ੍ਹਾ ਜਿਹਾ ਹੋਰ ਢੰਗ ਨਾਲ ਲਾਗੂ ਕੀਤਾ, ਇੰਨੀ ਗੱਲ ਹੈ।
ਪੂਰਾ ਝੂਠ ਹੈ ਇਹ। ਪਹਿਲੀ ਗੱਲ, ਉਹ ਕਮੇਟੀ ਦਾ ਰੋਲ ਕੀ ਸੀ? ਉਹਨੇ ਸਮੁੱਚੀ ਭਰਤੀ ਦੀ ਨਿਗਰਾਨੀ ਕਰਨੀ ਸੀ, ਜਿਹੜਾ ਕਿਹਾ ਸੀ ਸਹੀ ਭਰਤੀ ਹੋਵੇ, ਜਾਲੀ ਨਾ ਹੋਵੇ, ਜਿਹੜੀ ਇਹ ਕਰਦੇ ਰਿਹਾ। ਅੱਜ ਸ਼੍ਰੋਮਣੀ ਕਮੇਟੀ ਦਾ ਰੌਲਾ ਪਾਉਂਦੇ ਨੇ ਨਾ ਇਹ, ਇਹਨਾਂ ਨੇ ਜਦੋਂ ਵੋਟਾਂ ਬਣਾਉਂਦੇ ਹੁੰਦੇ ਸੀ ਸ਼੍ਰੋਮਣੀ ਕਮੇਟੀ ਨੇ ਕੀ ਕਰਦੇ ਹੁੰਦੇ ਸੀ? ਹੁਣ ਤਾਂ ਐਲਾਨ ਆ ਗਿਆ ਨਾ ਵੀ ਸਾਬਤ ਸੂਰਤ ਆ ਜਿਹੜਾ ਉਹ ਮੈਂਬਰ ਬਣ ਸਕਦਾ। ਸਿੱਖ ਹੋਰ ਵੀ ਨੇ ਸਾਬਤ ਸੂਰਤ ਤੋਂ ਬਾਹਰ, ਸਿੱਖ ਐ ਨਹੀਂ ਵੀ ਬਾਹਰ ਕੋਈ ਸਿੱਖ ਨਹੀਂ, ਪਰ ਜਿਨ੍ਹਾਂ ਨੇ ਪ੍ਰਬੰਧ 'ਚ ਹਿੱਸਾ ਲੈਣਾ ਉਹ ਇਸ ਦੇ ਯੋਗ ਹੋਣੇ ਚਾਹੀਦੇ ਆ। ਜਿਵੇਂ ਆਪਾਂ ਕਹਿੰਦੇ ਅਠਾਰਾਂ ਸਾਲ ਦਾ ਵੋਟਰ ਚਾਹੀਦਾ, ਪੱਚੀ ਸਾਲ ਦਾ ਐਮ ਐਲ ਏ ਚਾਹੀਦਾ। ਮੀਟਿੰਗ ਸੱਦੀ ਸੀ ਸ਼੍ਰੋਮਣੀ ਕਮੇਟੀ ਦੀ ਚੰਡੀਗੜ੍ਹ, ਇੱਕ ਸੌ ਪੰਤਾਲੀ ਚੋਂ ਇਕਤਾਲੀ ਮੈਂਬਰ ਹਾਜ਼ਰ ਹੋਏ ਨੇ ਜਿਹੜੇ ਬਾਦਲ ਦਲ ਨਾਲ ਸੰਬੰਧਿਤ ਆ, ਤੇ ਸਾਰਿਆਂ ਨੇ ਕਿਹਾ ਅਸੀਂ ਹੁਕਮਨਾਮੇ ਦੇ ਖਿਲਾਫ ਨਹੀਂ ਜਾ ਸਕਦੇ, ਕੋਈ ਇੱਥੇ ਮਤਾ ਨਹੀਂ ਪੈਣਾ, ਕੋਈ ਉੱਤੇ ਬਹਿਸ ਨਹੀਂ ਹੋਣੀ, ਕੋਈ ਗੱਲ ਨਹੀਂ ਹੋਣੀ। ਚਲੋ ਆਪਾਂ ਦੂਜੀ ਗੱਲ ਕਰ ਰਹੇ ਸੀ, ਨਿਗਰਾਨੀ ਵਾਲਾ ਰੋਲ ਉਹਨਾਂ ਦਾ, ਉਹਨਾਂ ਦੀ ਥਾਂ ਉਹਨਾਂ ਨੂੰ ਆਪਦੇ ਅਧੀਨ ਕਰਕੇ ਡਿਊਟੀਆਂ ਲਾਤੀਆਂ, ਕਿਸੇ ਦੀ ਲਾਤੀ ਰਾਜਸਥਾਨ 'ਚ, ਕਿਸੇ ਦੀ ਲਾਤੀ ਜੰਮੂ ਕਸ਼ਮੀਰ 'ਚ। ਇਹ ਤਾਂ ਕਹਿੰਦੇ ਸੀ ਵਡਾਲੇ ਨੂੰ ਅਸੀਂ ਲਾਏ ਨਹੀਂ ਸਕਦੇ ਕਿਉਂਕਿ ਉਹ ਐਕਸਪੈਲ ਕੀਤਾ ਹੋਇਆ, ਸ਼੍ਰੋਮਣੀ ਕਮੇਟੀ ਅਨੁਸ਼ਾਸਨੀ ਕਮੇਟੀ ਮੂਹਰੇ ਪੇਸ਼ ਹੋਵੇ, ਤੇ ਹੁਣ ਕਿਵੇਂ ਲਾਤਾ? ਸੋ ਮੇਰੇ ਕਹਿਣ ਦਾ ਮਤਲਬ ਇਹ ਬਿਲਕੁਲ ਝੂਠ ਬੋਲਦੇ ਆ। ਪਾਰਟੀ ਦੀ ਰਜਿਸਟ੍ਰੇਸ਼ਨ ਹੋਈ ਹੋਈ ਆ, ਰਲਗੱਡ ਕੀ ਕਰਦੇ ਨੇ ਇਹ? ਇੱਕ ਪਾਰਟੀ ਦਾ ਮਨੋਰਥ ਆ, ਉਹ ਖਾਲਿਸਤਾਨ ਵੀ ਹੋ ਸਕਦਾ, ਉਹ ਰਜਿਸਟਰਡ ਵੀ ਹੋ ਸਕਦੀ ਆ। ਹੋਏ ਨਹੀਂ ਹੋਏ ਮਾਨ ਸਾਹਿਬ? ਤੁਸੀਂ ਕਿਹਨਾਂ ਨੂੰ ਬੁੱਧੂ ਬਣਾਉਂਦੇ ਹੋ? ਤੁਹਾਡਾ ਮਤਾ ਆਨੰਦਪੁਰ ਦਾ ਸੀ, ਅੰਮ੍ਰਿਤਸਰ ਐਲਾਨਨਾਮਾ ਆ ਗਿਆ, ਇਹ ਤੇ ਤਾਂ ਰੋਕੇ ਨਹੀਂ ਕਿਹਾ ਵਿਧਾਨ ਅਨੁਸਾਰ ਭਰਤੀ ਕਰੋ ਅਕਾਲੀ ਦਲ ਦੇ ਅਨੁਸਾਰ। ਕਹਿਣਾ ਤਾਂ ਉਹਨਾਂ ਨੂੰ ਹੀ ਸੀ ਜਿਹੜੇ ਗਏ ਸੀ ਉੱਥੇ, ਬਾਕੀ ਸਾਰਿਆਂ ਨੂੰ ਤਾਂ ਕਹਿ ਨਹੀਂ ਸਕਦੇ ਸੀ। ਇਹ ਇਸ ਕਰਕੇ ਇਹਨਾਂ ਨੇ ਉਹਦਾ ਰੋਲ ਹੀ ਬਦਲਤਾ, ਉਹਦੀ ਨਿਗਰਾਨੀ ਦੀ ਥਾਂ ਆਪ ਬਣ ਗਏ ਲਾਣੇਦਾਰ ਤੇ ਉਹਨਾਂ ਨੂੰ ਕੰਮ ਤੇ ਲਾਤਾ ਵੀ ਤੁਸੀਂ ਹੇਠਾਂ ਨਿਗਰਾਨੀ ਕਰੋ, ਉੱਤੇ ਤੁਹਾਡੀ ਨਿਗਰਾਨੀ ਕਰਾਂਗੇ। ਸੋ ਇਹ ਝੂਠ ਬੋਲਦੇ ਨੇ, ਬਿਲਕੁਲ ਗੁੰਮਰਾਹ ਕਰਦੇ ਨੇ। ਇਸੇ ਤਰ੍ਹਾਂ ਅਸਤੀਫੇ ਪ੍ਰਵਾਨ ਕਰਨ ਦੀ ਗੱਲ ਸੀ, ਕਿੰਨਾ ਲਮਕਾਇਆ ਸੁਖਬੀਰ ਵਾਲਾ, ਤੇ ਮੁੜ ਕੇ ਮਤਲਬ ਜਿਹੜੇ ਬਾਕੀ ਅਸਤੀਫੇ ਸੀ ਉਹ ਵੀ ਪ੍ਰਵਾਨ ਕਰੋ, ਜਿਹੜੇ ਕਹਿੰਦੇ ਸੀ ਅਕਾਲ ਤਖਤ ਦਖਲ ਦੇ ਰਿਹਾ ਅਸੀਂ ਇਹਦੇ ਖਿਲਾਫ ਆ, ਉਹ ਨਹੀਂ ਪ੍ਰਵਾਨ ਕੀਤੇ। ਇੱਕ ਰਜਿਸਟਰ ਪੇਸ਼ ਕਰਤਾ ਜਾਂ ਦੱਸਤਾ, ਅਸੀਂ ਤਾਂ ਉਦੀ ਉਹਨਾਂ ਦੇ ਅਸਤੀਫੇ ਰੱਦ ਕਰਤੇ ਸੀ, ਰੱਦ ਕਰਤੇ ਸੀ, ਮੁੜ ਕੇ ਪ੍ਰਵਾਨ ਕਰ ਲਓ। ਸਿੰਘ ਸਾਹਿਬਾਨ ਦਾ ਹੁਕਮ ਵੱਡਾ ਕਿ ਤੁਹਾਡੇ ਰਜਿਸਟਰ ਤੇ ਲਿਖੀ ਹੋਈ ਇੱਕ ਲਾਈਨ ਵੱਡੀ ਹੈ?
ਵੱਖੋ ਵੱਖਰੇ ਚੁੱਲ੍ਹੇ ਛੱਡ ਕੇ ਇੱਕ ਥਾਂ ਆਉਣ ਦੀ ਜਿਹੜੀ ਗੱਲ ਹੋਈ ਸੀ ਉਹ ਸੰਭਵ ਜਾਪਦੀ ਨਹੀਂ ਅੱਜ ਦੀ ਘੜੀ। ਪਰ ਜਦੋਂ ਪ੍ਰੈਸ ਕਾਨਫਰੰਸ ਹੋਈ, ਡਾਕਟਰ ਦਲਜੀਤ ਸਿੰਘ ਚੀਮਾ ਬੋਲ ਰਹੇ ਸਨ, ਉਹਨਾਂ ਨੂੰ ਸਵਾਲ ਵੀ ਹੋਏ ਕਿ ਉਹਨਾਂ ਨੂੰ ਵਾਪਸ ਲਓਗੇ ਨਾਲ ਆਪਣੇ, ਤਾਂ ਉਹਨਾਂ ਦਾ ਜਵਾਬ ਸੀ ਕਿ ਦੇਖੋ ਅਨੁਸ਼ਾਸਨੀ ਕਮੇਟੀ ਨੂੰ ਭੇਜਣ, ਉਹਨਾਂ ਨੂੰ ਮਿਲਣ, ਜੇ ਉਹ ਵੇਖਣਗੇ ਮਸਲਾ ਕੀ ਹੈ, ਜਿਹੜੇ ਤਾਂ ਕਿਸੇ ਹੱਥ ਚੜ੍ਹੇ ਹੋਏ ਹੈ ਉਹ ਸਾਨੂੰ ਪ੍ਰਵਾਨ ਨਹੀਂ, ਤੇ ਜਿਹੜੇ ਸਿੱਧੇ ਸਾਧਰੇ ਨੇ, ਜਿਹੜੇ ਅਕਾਲੀ ਦਲ ਦਾ ਭਲਾ ਚਾਹੁੰਦੇ ਨੇ, ਉਹ ਅਸੀਂ ਕਿਉਂ ਨਹੀਂ ਲਵਾਂਗੇ ਵਾਪਸ।
ਪੰਜਾਬੀ ਦੀ ਇੱਕ ਕਹਾਵਤ ਆ, ਕਿਸੇ ਨੇ ਕਿਸੇ ਨੂੰ ਮਿਹਣਾ ਦਿੱਤਾ, ਉਹ ਤੇਰੀ ਮਾਂ ਰਾਤ ਗੁਹਾਰਿਆਂ 'ਚ ਫਿਰਦੀ ਸੀ। ਉਹ ਕਹਿੰਦਾ ਕਿਹਨੇ ਦੇਖੀ? ਕਹਿੰਦਾ ਮੇਰੀ ਮਾਂ ਨੇ। ਉਹ ਕੀ ਕਰਨ ਗਈ ਸੀ?
ਹੁਣ ਤੁਹਾਨੂੰ ਲੱਗਦਾ ਜਿਨ੍ਹਾਂ ਦੀਆਂ ਤਾਰਾਂ ਹੋਰ ਹਿੱਲੀਆਂ ਹੋਈਆਂ ਨੇ, ਤੁਸੀਂ ਤਾਂ ਪਤੀ ਪਤਨੀ ਦੇ ਰਿਸ਼ਤੇ 'ਚ ਰਹੇ ਹੋ, ਕਹਿੰਦੇ ਰਹੇ ਹੋ ਨਾ ਪਤੀ ਪਤਨੀ ਦਾ ਰਿਸ਼ਤਾ ਭਾਜਪਾ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਸਾਡਾ, ਮਤਲਬ ਇਹਨਾਂ ਕੋਲੇ ਨੈਤਿਕ ਤੌਰ ਤੇ ਕੀ ਹੱਕ ਹੈ ਕਿਸੇ ਦੀਆਂ ਤਾਰਾਂ ਦੇਖਣ ਦਾ? ਅੱਜ ਇਹਨਾਂ ਦੀਆਂ ਤਾਰਾਂ ਕਿੱਥੋਂ ਹਿੱਲਦੀਆਂ ਨੇ ਜੀ? ਸੋ ਇਸ ਕਰਕੇ ਮਸਲੇ ਨੂੰ ਧਲਕਾਉਣ ਵਾਲੀਆਂ ਗੱਲਾਂ ਨੇ। ਜਦੋਂ ਉਹਨਾਂ ਨੇ ਕਿਹਾ ਚੁੱਲ੍ਹੇ ਸਮੇਟੋ, ਭਰਤੀ ਕਰੋ, ਪੁਨਰ, ਕਿਸੇ ਤੇ ਰੋਕ ਤਾਂ ਨਹੀਂ ਲਾਈ। ਉਹਨਾਂ ਨੇ ਕਿਹਾ ਨਵੇਂ ਪੁਰਾਣੇ ਡੈਲੀਗੇਟ ਜੋ ਵੀ ਬਣਦੇ ਨੇ ਨਵੀਂ ਭਰਤੀ 'ਚ, ਪੁਰਾਣੇ ਡੈਲੀਗੇਟਾਂ ਤੇ ਵੀ ਪਾਬੰਦੀ ਨਹੀਂ ਲਾਈ, ਨਵੇਂ ਤੇ ਵੀ ਕੋਈ ਰੋਕ ਨਹੀਂ ਲਾਈ, ਤੇ ਇਹ ਵੀ ਨਹੀਂ ਰੋਕ ਲਾਈ ਵੀ ਸੁਖਬੀਰ ਮੁੜ ਕੇ ਪ੍ਰਧਾਨ ਨਹੀਂ ਬਣ ਸਕਦਾ। ਪਰ ਇਹ ਆਪ ਅੰਦਰੋਂ ਇੰਨੇ ਹਿੱਲੇ ਹੋਏ ਨੇ, ਕਮਜ਼ੋਰ ਨੇ ਕਿ ਇਹਨਾਂ ਨੂੰ ਉਹੀ ਮਤਲਬ ਝਾੜਾਂ ਨੂੰ ਇਹ ਚੋਰ ਦਿਖਾਈ ਦਿੰਦੇ ਨੇ। ਸੋ ਇਹ ਇਹ ਇਸ ਕਰਕੇ ਇਹਨਾਂ ਨੇ ਲਗਾਤਾਰ ਉਲੰਘਣਾ ਕੀਤੀ ਉਹਦੀ। ਜਦੋਂ ਸਿੰਘ ਸਾਹਿਬਾਨ ਨੇ ਟਾਈਮ ਦਿੱਤਾ, ਗਿਆਨੀ ਹਰਪ੍ਰੀਤ ਸਿੰਘ ਨੇ ਵੀ ਸਵਾਲ ਪੁੱਛਿਆ, ਉਹ ਕਹਿੰਦੇ ਸਮੇਂ ਦਾ ਸਵਾਲ ਆ ਜਿਹੜਾ ਉਹ ਸਿੰਘ ਸਾਹਿਬ ਦੇ ਸਕਦੇ ਆ, ਇਹ ਉਹਨਾਂ ਦੇ ਅਧਿਕਾਰ ਖੇਤਰ ਦਾ ਮਸਲਾ, ਕਿਉਂਕਿ ਅਕਾਲ ਤਖਤ ਦਾ ਹੁਕਮਨਾਮਾ ਅਕਾਲ ਤਖਤ ਦੇ ਸਿੰਘ ਸਾਹਿਬਾਨ ਨੇ ਨਿਗਰਾਨੀ ਕਰਨੀ ਆ, ਉਹ ਸ਼੍ਰੋਮਣੀ ਕਮੇਟੀ ਨੇ ਲਾਗੂ ਕਰਾਉਣਾ, ਅਕਾਲੀ ਦਲ ਨੇ ਲਾਗੂ ਕਰਾਉਣਾ, ਪੰਥਕ ਸੰਸਥਾਵਾਂ ਨੇ ਲਾਗੂ ਕਰਾਉਣਾ। ਹੁਣ ਸ਼੍ਰੋਮਣੀ ਕਮੇਟੀ ਵੀ ਲਿਪ ਲਿਪ ਕਰੀ ਜਾਂਦੀ ਆ। ਅਕਾਲੀ ਦਲ ਨੇ ਮਾਘੀ ਤੇ ਅਕਾਲ ਤਖਤ ਦੇ ਵਰਤਾਂਤ ਨੂੰ ਰੱਦ ਕਰਕੇ ਉਹਨਾਂ ਨੇ ਮੁਤਬਾਦਲ ਵਰਤਾਂਤ ਸਿਰਜ ਲਿਆ। ਪਰ ਨਿੱਜੀ ਤੌਰ ਤੇ ਕਹਿ ਸਕਦੇ ਆ, ਪਰਿਵਾਰ ਕਹਿ ਸਕਦਾ ਵੀ ਦੇਖੋ ਜੀ, ਜਾਂ ਪਾਰਟੀ ਕਹਿ ਸਕਦੀ ਹੈ ਵੀ ਆਹ ਜਿਹੜਾ ਫਖਰੇ ਕੌਮ ਵਾਪਸ ਲਿਆ ਇਹਨੂੰ ਮੁੜ ਵਿਚਾਰੋ। ਪਰ ਤੁਸੀਂ ਇਕੱਠ ਦੇ ਵਿੱਚ ਮਤਾ ਪਵਾਉਂਦੇ ਹੋ, ਪਵਾਉਂਦੇ ਵੀ ਉਹ ਤੋਂ ਜਿਹਦਾ ਸੰਬੰਧ ਟੌਹੜਾ ਸਾਹਿਬ ਨਾਲ ਰਿਹਾ, ਹੀਰਾ ਸਿੰਘ ਗਾਬੜੀਆ ਤੋਂ। ਜਲਾਲਤ ਆ ਨਾ ਇਹ, ਮਹੇਸ਼ਿੰਦਰ ਉਹ ਕਰ ਰਿਹਾ, ਸਾਰਾ ਕੁਝ ਕਰ ਰਿਹਾ, ਫਿਰ ਹੱਥ ਖੜੇ ਕਰਾਉਂਦੇ ਹੋ ਤੁਸੀਂ ਅਕਾਲ ਤਖਤ ਦੇ ਖਿਲਾਫ। ਇੱਕ ਮੁਹਿੰਮ ਵਿੱਢੀ ਹੋਈ ਆ ਉਹਨਾਂ ਨੇ ਜੋ ਕਰ ਰਹੇ ਨੇ। ਜਥੇਦਾਰ ਸਾਹਿਬ ਕਈ ਗੱਲਾਂ 'ਚ ਸਪਸ਼ਟਤਾ ਨਹੀਂ ਲਿਆ ਸਕੇ। ਇਹ ਤਾਂ ਕਹਿਤਾ ਉਹਨਾਂ ਨੇ ਵੀ ਬਿਲਕੁਲ ਜੀ ਉਹ ਕਮੇਟੀ ਐਗਜ਼ਿਸਟ ਕਰਦੀ ਆ, ਇਹ ਵੀ ਕਿਹਾ ਇਨ ਬਿਨ ਪਾਲਣਾ ਕਰੋ, ਤੇ ਇਹ ਮੂਹਰੋਂ ਕਹਿੰਦੇ ਅਸੀਂ ਇਨ ਬਿਨ ਉਲੰਘਣਾ ਕਰਾਂਗੇ, ਕਿਸੇ ਗੱਲ ਦੀ ਕੱਚ ਨਹੀਂ ਕੋਈ ਛੱਡਣੀ। ਸੋ ਇਸ ਕਰਕੇ ਇਹ ਜਿਹੜਾ ਟਾਈਮ ਛੱਡਿਆ, ਫਿਰ ਪੰਥ ਬੋਲਿਆ ਨਾ, ਅਕਾਲ ਤਖਤ ਸਾਹਿਬ ਕੋਲੇ ਪੰਥ ਗਿਆ ਨਾ, ਜਥੇਬੰਦੀਆਂ ਗਈਆਂ, ਚਿੱਠੀਆਂ ਗਈਆਂ ਵੀ ਤੁਸੀਂ ਕਰੋ ਗੱਲ। ਜਥੇਦਾਰ ਸਾਹਿਬ ਨੇ ਮਤਲਬ ਇਹ ਵੀ ਉਦੋਂ ਕਹਿਤਾ ਭਰਤੀ ਨਵੀਂ ਸ਼ੁਰੂ ਕਰ ਲਈ, ਚੰਗੀ ਗੱਲ ਆ, ਨਾਲ ਕਹਿਤਾ ਕਮੇਟੀ ਵਾਲੀ ਗੱਲ, ਇਹ ਤੇ ਦੁਬਿਧਾ ਪੈਦਾ ਹੁੰਦੀ ਸੀ। ਸੋ ਮੈਨੂੰ ਇਹ ਲੱਗਦਾ ਹੁਣ ਇਹ ਜਿਹੜੀਆਂ ਦੁਬਿਧਾਵਾਂ ਨੇ, ਅਸਪਸ਼ਟਤਾਵਾਂ ਨੇ, ਜਾਂ ਅਕਾਲ ਤਖਤ ਦੇ ਹੁਕਮਨਾਮੇ ਦੇ ਖਿਲਾਫ ਜਿਹੜਾ ਕੋਸ਼ਿਸ਼ ਕੀਤੀ ਜਾ ਰਹੀ ਆ, ਬਣ ਨਹੀਂ ਰਹੀ ਗੱਲ, ਉਹਨੂੰ ਬੱਦਲ ਜਿਹੜੇ ਧੁੰਦ ਦੇ ਬੱਦਲ ਇਹ ਪੈਦਾ ਕਰ ਰਹੇ ਨੇ ਨਾ ਬਾਦਲ ਕੇ, ਉਹਨਾਂ ਨੂੰ ਮਤਲਬ ਛੱਟਣ ਲਈ ਮੈਨੂੰ ਲੱਗਦਾ ਇਹ ਮੀਟਿੰਗ ਹੋਈ ਆ।
ਮਤਲਬ ਅਠਾਈ ਤਰੀਕ ਨੂੰ ਜਿਹੜੀ ਮੀਟਿੰਗ ਹੋਣੀ ਹੈ, ਉਹ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਜਿੱਥੇ ਜਿੱਥੇ ਵੀ ਨਜ਼ਰ ਰੱਖੀ ਜਾ ਰਹੀ ਸੀ ਕਿ ਸ਼ਾਇਦ ਨਿਗਰਾਨੀ ਨਹੀਂ ਉਸ ਢੰਗ ਨਾਲ ਹੋ ਰਹੀ ਜਿਵੇਂ ਸਿੰਘ ਸਾਹਿਬਾਨ ਵੱਲੋਂ ਕੀਤੀ ਜਾਣੀ ਹੈ, ਤੁਹਾਨੂੰ ਲੱਗਦਾ ਕਿ ਉਹਨਾਂ ਨੇ ਸਾਰੇ ਮਸਲਿਆਂ ਨੂੰ ਵਿਚਾਰ ਕੇ ਉਸ ਦਿਨ ਸਪਸ਼ਟ ਕਰ ਦੇਣਗੇ ਕਿ ਅਸੀਂ ਕੀ ਕਿਹਾ ਸੀ ਤੇ ਕਰ ਕੌਣ ਕੀ ਰਿਹਾ ਔਰ ਕਰਨਾ ਕੀ ਚਾਹੀਦਾ?
ਮੈਂ ਕਿਹਾ ਬਿਲਕੁਲ ਇਹੀ ਕਰਨਾ ਚਾਹੀਦਾ ਜੀ। ਦੇਖੋ, ਗਿਆਨੀ ਹਰਪ੍ਰੀਤ ਸਿੰਘ ਨੇ ਸਿੰਘ ਸਾਹਿਬਾਨ ਨੇ ਕਿਹਾ ਉਹਨਾਂ ਖਿਲਾਫ ਸ਼ਿਕਾਇਤ ਦੀ ਸੁਣਵਾਈ ਸ਼੍ਰੋਮਣੀ ਕਮੇਟੀ ਨਹੀਂ ਕਰ ਸਕਦੀ। ਮੈਂ ਉਸ ਦਿਨ ਵੀ ਇਹਨਾਂ ਨੂੰ ਕਿਹਾ ਸੀ ਅਕਾਲ ਤਖਤ ਨੂੰ ਭੇਜੋ, ਅਸੀਂ Akal Takht Sahib ਵੱਲੋਂ ਦੇਖਾਂਗੇ, ਕਿਉਂਕਿ ਉਹ ਤੁਹਾਡੇ ਤਨਖਾਹਦਾਰ ਮੁਲਾਜ਼ਮ ਨਹੀਂ ਹੈਗੇ ਵੀ ਉਹ ਸ਼ਿਕਾਇਤ ਕੀ ਆ ਕੀ ਨਾ। ਫੇਰ ਸਵਾਲ ਪੁੱਛਿਆ ਗਿਆ, ਉਹ ਕਹਿੰਦੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਪੰਜ ਪਿਆਰਿਆਂ ਦੇ ਸਨਮੁਖ ਆਪਣੀ ਗੱਲ ਦੱਸਤੀ ਵੀ ਮੈਂ ਕਿਸੇ ਇਹ ਪਾਪ ਦਾ ਭਾਗੀ ਨਹੀਂ, ਹੁਣ ਤਾਂ ਜਾਂਚ ਦੀ ਵੀ ਕੋਈ ਲੋੜ ਨਹੀਂ। ਇਸ ਕਰਕੇ ਸਿੰਘ ਸਾਹਿਬ, ਅੱਛਾ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕਿਹਾ ਹੋਇਆ ਕੋਈ ਵੀ ਮੀਟਿੰਗ ਜਿਹੜੀ ਦੋ ਦਸੰਬਰ ਨੂੰ ਜਾਰੀ ਆਦੇਸ਼ ਆ ਉਹਨੂੰ ਢੈਲਾ ਕਰਨ ਲਈ, ਫਿੱਕਾ ਪਾਉਣ ਲਈ ਜੇ ਸੱਦੀ ਜਾਊ, ਮੈਂ ਉਹ 'ਚ ਸ਼ਾਮਲ ਨਹੀਂ ਹੋਣਾ। ਸ਼ਾਮਲ ਹੋਣ ਦਾ ਨੈਤਿਕ ਤੇ ਕਾਨੂੰਨੀ ਤੌਰ ਤੇ ਉਹਨਾਂ ਨੂੰ ਕੋਈ ਰੋਕ ਨਹੀਂ। ਅਠਾਈ ਤਰੀਕ ਤੱਕ ਦੇਖਦੇ ਹਾਂ ਕੀ ਹੁੰਦਾ।
ਕਿਉਂਕਿ ਐਸਜੀਪੀਸੀ ਨੇ ਵੀ, ਤੁਹਾਡੇ ਇਸੇ ਗੱਲ ਨੂੰ ਅੱਗੇ ਵਧਾਈਏ, ਉਦੋਂ ਬਾਅਦ ਐਸਜੀਪੀਸੀ ਨੇ ਸਿੰਘ ਸਾਹਿਬ ਦੇ ਕਹਿਣ ਦੇ ਬਾਵਜੂਦ ਵੀ ਉਸ ਦੇ ਉੱਤੇ ਹਾਲੇ ਤੱਕ ਕੋਈ ਵਿਚਾਰ ਵਟਾਂਦਰਾ ਨਹੀਂ ਕੀਤਾ, ਨਾ ਮੀਟਿੰਗ ਕੀਤੀ ਕਿ ਗਿਆਨੀ ਹਰਪ੍ਰੀਤ ਸਿੰਘ ਵਾਲੇ ਫੈਸਲੇ ਤੇ ਕਰਨਾ ਕੀ ਹੈ। ਹਰਿਆਣੇ ਦੀ ਚੋਣ ਦਾ ਹਵਾਲਾ ਦੇ ਕੇ ਸਮਾਂ ਅੱਗੇ ਵਧਾ ਦਿੱਤਾ ਸੀ ਉਸ ਕਮੇਟੀ ਦੀ ਜਾਂਚ ਦਾ, ਮਿਆਦ ਦਾ, ਪਰ ਉਹਦੇ ਉੱਤੇ ਫੈਸਲਾ ਨਹੀਂ ਕੋਈ ਆਇਆ।
ਸਭ ਨੂੰ ਪਤਾ ਇਹ ਬਹਾਨੇਬਾਜ਼ੀ ਕਰਦੇ ਨੇ, ਵਿਹਾਰ ਚਤੁਰਾਈਆਂ ਕਰਦੇ ਨੇ। ਹਰਚਰਨ ਬੈਂਸ, ਦਲਜੀਤ ਚੀਮਾ, ਮਹੇਸ਼ਿੰਦਰ ਗਰੇਵਾਲ, ਮੈਨੂੰ ਇਹ ਦੱਸੋ, ਮੈਂ ਤਾਂ ਇੱਕ ਪੋਸਟ ਵੀ ਪਾਈ ਸੀ ਵੀ ਅਕਾਲੀ ਦਲ ਨੂੰ ਸੋਚਣਾ ਚਾਹੀਦਾ। ਲੋਕ ਤਾਂ ਕਹਿੰਦੇ ਹੁੰਦੇ ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ, ਇਹ ਤਾਂ ਜਾ ਕੇ ਚਿਖਾ ਤੇ ਬੈਠ ਗਏ, ਇਹਨਾਂ ਦਾ ਬਣੂ ਕੀ? ਇਹ ਚੀਮੇ ਹੋਰੀ ਤਾਂ ਚਿੱਤੜ ਝਾੜ ਕੇ ਤੁਰਦੇ ਬਣਨਗੇ। ਇਹ ਕਿਹੜਾ ਲੋਕਾਂ ਨੂੰ ਜਵਾਬਦੇਹ ਆ? ਬੈਂਸ ਕੀ ਜਵਾਬਦੇਹ ਆ ਜੀ? ਮਹੇਸ਼ਿੰਦਰ ਕੀ ਜਵਾਬਦੇਹ ਆ? ਜਵਾਬਦੇਹ ਤਾਂ ਅਕਾਲੀ ਲੀਡਰ ਨੇ ਨਾ। ਭਰਤੀ ਦੀਆਂ ਕਾਪੀਆਂ ਤਾਂ ਉਹਨਾਂ ਨੇ ਫੜਾਉਣੀਆਂ ਲੋਕਾਂ ਨੂੰ। ਜੇ ਇਹਨਾਂ ਦਾ ਇਹੀ ਹਾਲ ਰਿਹਾ, ਲੋਕਾਂ ਨੇ ਭਰਤੀ ਦੀਆਂ ਕਾਪੀਆਂ ਨਹੀਂ ਫੜਨੀਆਂ।
ਪਰ ਜਿਹੜੀ ਲੱਖਾਂ ਦੀ ਮੈਂਬਰਸ਼ਿਪ ਦਾ ਟੀਚਾ ਮਿੱਥੀ ਬੈਠੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਜੇ ਉਹ ਲੱਖਾਂ ਦੀ ਮੈਂਬਰਸ਼ਿਪ ਆ ਜਾਂਦੀ ਹੈ ਤੇ ਕੱਲ ਨੂੰ ਵਿਧਾਨ ਸਭਾ ਦੀ ਚੋਣ 'ਚ ਵੋਟਾਂ 'ਚ ਵੀ ਤਾਂ ਤਬਦੀਲ ਹੋਏਗੀ ਕਿ ਉਹਨੂੰ ਸਮਾਂ ਲੱਗਣਾ?
ਦੇਖੋ, ਅਕਾਲ ਤਖਤ ਸਾਹਿਬ ਨੇ ਇੱਕ ਰਾਹ ਦਿੱਤਾ ਸੀ ਇਹਨਾਂ ਨੂੰ ਜਿਉਂਦੇ ਹੋਣ ਲਈ, ਨੈਤਿਕ ਤੌਰ ਤੇ ਮਜ਼ਬੂਤ ਹੋਣ ਲਈ। ਇਹਨਾਂ ਨੇ ਆਪੇ ਕੰਡੇ ਵਿਛਾ ਲਏ ਉਹ ਸਾਰਾ ਮੈਂਬਰਸ਼ਿਪ ਇਹ ਕਿਵੇਂ ਕਰਦੇ ਨੇ? ਤਾਂ ਹੀ ਕਿਹਾ ਸੀ ਨਾ ਆਧਾਰ ਕਾਰਡ ਨਾਲ ਲੱਗੇ, ਜਾਲੀ ਭਰਤੀ ਨਾ ਹੋਵੇ। ਮੈਨੂੰ ਪਤਾ, ਮੈਂ ਟੌਹੜਾ ਸਾਹਿਬ ਨਾਲ ਰਿਹਾ, ਮਤਲਬ ਜਿਹੜੀਆਂ ਭਰਤੀ ਦੀਆਂ ਰਸੀਦਾਂ ਸੀ ਉਹ ਆਪਦੇ ਬੰਦਿਆਂ ਨੂੰ ਦਿੰਦੇ ਸੀ, ਜਿਹੜਾ ਪਤਾ ਵੀ ਇਹ ਟੌਹੜਾ ਸਾਹਿਬ ਦਾ ਜ਼ਿਆਦਾ ਹਮੇਤੀ ਹੈ ਜਾਂ ਉਹ ਉਹਨਾਂ ਨੂੰ ਦਿੰਦੇ ਨਹੀਂ ਸੀ। ਉਦੋਂ ਇੱਕ ਆਈਏਐਸ ਪੀਸੀਐਸ ਅਫਸਰ ਬਣਿਆ ਸ਼ਾਇਦ ਬਾਅਦ ਚ, ਉਹ ਸੀ ਸਕੱਤਰ। ਟੌਹੜਾ ਸਾਹਿਬ ਮੇਰੇ ਸਾਹਮਣੇ ਮੈਂ ਲੜਦੇ ਦੇਖਿਆ ਵੀ ਇਹਨੂੰ ਕਿਉਂ ਨਹੀਂ ਕਾਪੀਆਂ ਦਿੰਦੇ ਤੁਸੀਂ, ਇਹ ਅਕਾਲੀ ਦਲ ਦਾ ਵਰਕਰ ਨਹੀਂ? ਲੜ ਕੇ ਕਾਪੀਆਂ ਦਵਾਉਂਦੇ ਹੁੰਦੇ ਸੀ। ਹੁਣ ਵੀ ਇਹਨਾਂ ਨੇ ਜਿਹੜੀ ਚੰਡੀਗੜ੍ਹ ਮੀਟਿੰਗ ਕੀਤੀ ਆ, ਸਪਸ਼ਟ ਐਲਾਨ ਕੀਤਾ ਵੀ ਡੈਲੀਗੇਟ ਉਹ ਹੋਣਾ ਚਾਹੀਦਾ ਜਿਹੜਾ ਬਿਲਕੁਲ ਸਾਡੇ ਨਾਲ ਖੜੇ। ਹੁਣ ਤਾਂ ਸ਼੍ਰੋਮਣੀ ਕਮੇਟੀ ਦਾ ਹਾਲਤ ਇਹ ਹੈ ਨਾ, ਅੱਧੀ ਤੇਰੀਆਂ ਮੁਲਾਹਜ਼ੇਦਾਰ ਆ, ਅੱਧੀਆਂ ਗਰੀਬ ਜੱਟ ਦੀ, ਐਡੀ ਦੁਬਿਧਾ। ਤੇ ਕਹਿੰਦਾ ਧਾਮੀ ਇਹ ਆ ਸ਼੍ਰੋਮਣੀ ਕਮੇਟੀ ਹਮੇਸ਼ਾ ਅਕਾਲ ਤਖਤ ਨਾਲ ਖੜੀ ਆ, ਝੂਠ ਬੋਲਦਾ। ਭਾਈ ਰਣਜੀਤ ਸਿੰਘ ਵੇਲੇ ਕਿਹਦੇ ਨਾਲ ਖੜੀ ਸੀ? ਟੌਹੜਾ ਸਾਹਿਬ ਵੇਲੇ ਕਿਹਦੇ ਨਾਲ ਖੜੀ ਸੀ? ਦੱਸਣ ਤਾਂ ਸਹੀ। ਉਦੋਂ ਬਾਅਦ ਸੌਦਾ ਸਾਹ ਜਦੋਂ ਮਾਫ ਕਰਾਇਆ, ਉਦੋਂ ਕਿਹਦੇ ਨਾਲ ਖੜੀ ਸੀ? ਸੋ ਇਸ ਕਰਕੇ ਹੁਣ ਵੀ ਖੜੀ ਨਹੀਂ।
ਅਕਾਲੀ ਦਲ ਦਾ ਪ੍ਰਧਾਨ ਤੋਂ ਬਾਅਦ ਇੱਕ ਵਾਰ ਖੁਸ਼ਵੰਤ ਸਿੰਘ ਨੇ ਆਪਣੀ ਕਿਸੇ ਕਿਤਾਬ 'ਚ ਲਿਖਿਆ ਸੀ ਵੀ ਸਿੱਖਾਂ ਦੇ ਵਿੱਚ ਅਸਲੀ ਤਾਕਤ ਆ ਜਿਹੜੀ ਸ਼੍ਰੋਮਣੀ ਕਮੇਟੀ ਤੇ ਉਹਦੇ ਪ੍ਰਧਾਨ ਕੋਲੇ ਆ, ਉਹਦੀ ਸਮਰੱਥਾ ਵੱਧ ਆ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਸੋ ਇਸ ਕਰਕੇ ਜਥੇਦਾਰ ਪ੍ਰਧਾਨ ਜਿਹੜਾ ਐਡਵੋਕੇਟ ਧਾਮੀ ਆ, ਇਹ ਵਕਾਲ ਜਿਹੜੀ ਵਕੀਲਾਂ ਵਾਲੀ ਮਾਨਸਿਕਤਾ ਹੁੰਦੀ ਆ ਨਾ, ਵੀ ਜੇ ਚੋਰ ਦੀ ਵਕਾਲਤ ਕਰਨੀ ਆ ਉਹ ਵੀ ਸਿਰੇ ਦੀ ਕਰਨੀ ਆ, ਜੇ ਸਹੀ ਦੀ ਕਰਨੀ ਆ ਉਹਦੀ ਕਰਨੀ ਆ। ਇੱਥੇ ਤਾਂ ਪੰਥਕ ਮਾਨਸਿਕਤਾ ਚਾਹੀਦੀ ਆ, ਸੱਚ ਨੂੰ ਸੱਚ ਕਹਿਣਾ, ਝੂਠ ਨੂੰ ਝੂਠ ਕਹਿਣਾ।
ਭਰਤੀ ਮੁਹਿੰਮ ਦੇ ਵਿੱਚ ਇੱਕ ਗੱਲ ਹੋਰ, ਅਸੀਂ ਜਦੋਂ ਗੱਲ ਕੀਤੀ ਸੰਤਾ ਸਿੰਘ ਉਮੈਦਪੁਰੀ ਨਾਲ, ਜਿਹੜੇ ਸਪਸ਼ਟ ਹੀ ਨਾ ਕਰ ਗਏ ਕਿ ਮੈਂ ਤਾਂ ਇਹਦਾ ਹਿੱਸਾ ਹੀ ਨਹੀਂ ਬਣਨਾ ਜੇਕਰ ਇਨ ਬਿਨ ਲਾਗੂ ਨਹੀਂ ਹੁੰਦਾ ਹੁਕਮ ਅਕਾਲ ਤਖਤ ਦਾ। ਉਹ ਕਹਿੰਦੇ ਕਿ ਮੈਂ ਖੁਦ ਜ਼ਿਲ੍ਹਾ ਲੁਧਿਆਣੇ ਦਾ ਕਹਿੰਦੇ ਪ੍ਰਧਾਨ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ, ਅਸੀਂ ਖੁਦ ਭਰਤੀਆਂ ਕੀਤੀਆਂ ਹੋਈਆਂ, ਇੱਕ ਮਹੀਨੇ ਦੇ ਵਿੱਚ ਸੰਭਵ ਹੀ ਨਹੀਂ। ਕਹਿੰਦੇ ਸੱਤ ਅੱਠ ਮਹੀਨੇ ਘੱਟੋ ਘੱਟ ਚਾਹੀਦੇ ਆ ਜੇ ਪੱਚੀ ਲੱਖ ਮੈਂਬਰਸ਼ਿਪ ਤੱਕ ਵੀ ਪਹੁੰਚਣਾ।
Akal Takht Sahib ਨੇ ਛੇ ਮਹੀਨੇ ਦਾ ਟਾਈਮ ਦਿੱਤਾ ਸੀ, ਇਹ ਇੱਕ ਮਹੀਨੇ ਦਾ ਟਾਈਮ ਲੈ ਕੇ ਕਹਿੰਦੇ ਨੇ ਵੀ ਛੇਤੀ ਅਸੀਂ ਮੁੜ ਕੇ ਉਹਨੂੰ ਪ੍ਰਧਾਨ ਬਣਾ ਲਈਏ। ਇਸ ਕਰਕੇ ਜਦੋਂ ਪੰਥ ਭਰਤੀ ਨੂੰ ਪ੍ਰਵਾਨ ਨਹੀਂ ਕਰੂਗਾ, ਲੱਖਾਂ ਦੀ ਗਿਣਤੀ ਦਾ ਕੀ ਹੈ ਜੀ, ਹੁਣ ਤਾਂ ਮਿਸ ਕਾਲ ਨਾਲ ਮੈਂਬਰਸ਼ਿਪ ਵੀ ਹੁੰਦੀ ਹੈ, ਮਤਲਬ ਮਿਸ ਕਾਲ ਮਾਰ ਦਿਓ, ਆਪ ਵਾਲੇ ਵੀ ਸਾਡੇ ਮੈਂਬਰ ਬਣ ਜਾਣਗੇ ਜੀ। ਦੂਜੀ ਗੱਲ, ਇਹਨਾਂ ਨੇ ਬਾਦਲ ਤੋਂ ਗੱਲ ਕਿਉਂ ਸ਼ੁਰੂ ਕੀਤੀ ਹੈ? ਕਿਉਂਕਿ ਪੰਥ 'ਚ ਦੁਵਿਧਾ ਵੀ ਹੈ, ਭਰਤੀ ਠੀਕ ਨਹੀਂ ਹੋ ਰਹੀ। ਇਹਨਾਂ ਨੇ ਦੇਖਿਆ ਵੀ ਆਹ ਦੇਖੋ ਅਸੀਂ ਕਰ ਰਹੇ ਹਾਂ ਨਾ ਉਲੰਘਣਾ। ਕਦੇ ਪਹਿਲਾਂ ਇਹ ਹੋਇਆ ਵੀ ਸੁਖਬੀਰ ਬਾਦਲ ਆਪਦੀ ਭਰਤੀ ਦੀਆਂ ਫੋਟੋਆਂ ਤੇ ਉਹ ਪ੍ਰਚਾਰ ਕਰੇ? ਕਿਉਂਕਿ ਹੇਠੋਂ ਹੁੰਗਾਰਾ ਨਹੀਂ ਮਿਲ ਰਿਹਾ ਜਿਹੋ ਜਿਹਾ ਚਾਹੁੰਦੇ ਆ, ਪਰ ਦਾਅਵੇ ਵੱਡੇ ਕਰਦੇ ਆ, ਬਹੁਤ ਉਤਸ਼ਾਹ ਜੀ। ਜਿਵੇਂ ਆਪਣੇ ਸਰਵਣ ਸਿੰਘ ਪੰਧੇਰ ਦਾਅਵੇ ਕਰਦਾ ਨਾ, ਸਾਰਾ ਪੰਜਾਬ ਸਾਡੇ ਨਾਲ ਆ ਗਿਆ ਜੀ। ਲੀਡਰਾਂ ਦਾ ਕੀ ਆ ਜੀ, ਉਹ ਤਾਂ ਲੋਕਾਂ ਨੇ ਮਤਾ ਪਾਇਆ ਏਕਤਾ ਦਾ, ਅਸੀਂ ਤਾਂ ਪੂਰੀ ਏਕਤਾ ਚਾਹੁੰਦੇ ਆ। ਮਤਲਬ ਜਿਹੜੀ ਗੱਲ ਹੋਣੀ ਨਹੀਂ ਉਹਦਾ ਨਾਰਾ ਲਾਈ ਜਾਓ ਤੁਸੀਂ। ਉਸੇ ਤਰ੍ਹਾਂ ਇਹ ਦਾਅਵਾ ਕਰਦੇ ਨੇ, ਬੜਾ ਜੋਸ਼ ਆ ਜੀ ਲੋਕਾਂ 'ਚ, ਬੜਾ ਹੁੰਗਾਰਾ ਜੀ, ਲਾਈਨਾਂ ਲੱਗ ਜਾਣਗੀਆਂ। ਜਿਹੜਾ ਜਿਵੇਂ ਕਹਿੰਦੇ ਹੁੰਦੇ ਆ, ਰੁੱਸਿਆ ਰੱਬ ਕੌਣ ਮਨਾਊ, ਰੱਬ ਤਾਂ ਪੰਥ 'ਚ ਵੱਸਦਾ। ਜਦੋਂ ਪੰਥ ਰੁੱਸਿਆ ਹੋਇਆ ਆ, ਹੁਣ ਚੋਣਾਂ ਹੋਈਆਂ ਮਿਊਨਿਸਪਲ ਕਾਰਪੋਰੇਸ਼ਨਾਂ ਦੀਆਂ, ਗਿਆਰਾਂ ਬੰਦੇ ਜਿੱਤੇ ਨੇ ਸੋ ਇਸ ਕਰਕੇ ਇਹ ਟੈਸਟ ਤਾਂ ਉਦੋਂ ਹੀ ਹੋਣਾ।
ਜੀ।
ਹੁਣ ਸ਼੍ਰੋਮਣੀ ਕਮੇਟੀ ਦਾ ਰੌਲਾ ਇਸ ਕਰਕੇ ਪਾਉਂਦੇ ਨੇ ਨਾ, ਜਦੋਂ ਸਾਬਤ ਸੂਰਤ ਦੀ ਗੱਲ ਆਉਂਦੀ ਆ, ਬੀਬੀ ਹਰਸਿਮਰਤ ਕੌਰ ਬਾਦਲ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਨ ਦਾ ਹੱਕ ਨਹੀਂ ਰੱਖਦੀ। ਸਾਬਤ ਸੂਰਤ ਦਾ ਮਤਲਬ ਇਹ ਆ ਵੀ ਜਿਹਨੇ ਗੁਰਦੁਆਰਾ ਪ੍ਰਬੰਧ ਚ ਲੈਣਾ ਹਿੱਸਾ, ਉਹ ਸਾਬਤ ਸੂਰਤ ਹੋਣਾ ਚਾਹੀਦਾ। ਪਾਰਲੀਮੈਂਟ ਤੋਂ ਸੋਧ ਕਰਾਈ ਆ ਕਾਨੂੰਨ 'ਚ। ਟੌਹੜਾ ਸਾਹਿਬ ਨੇ ਦਿੱਲੀ ਇਹ ਪਹਿਲਾਂ ਹੀ ਕਰਾਤੀ ਸੀ, ਉਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਜੋ ਕੁਝ ਪੰਜਾਬ 'ਚ ਹੋ ਰਿਹਾ ਨਾ ਜੀ। ਉਹ ਕਹਿੰਦੇ ਮੈਂ ਕਾਂਗਰਸੀਆਂ ਨੂੰ ਮਿਲਿਆ, ਸਵਰਨ ਸਿੰਘ ਨੂੰ ਮਿਲਿਆ, ਗੁਰਦਿਆਲ ਸਿੰਘ ਨੂੰ ਮਿਲਿਆ, ਵੀ ਜੇ ਦਿੱਲੀ 'ਚ ਤੁਸੀਂ ਸਹਿਜਧਾਰੀ ਵਾਲੀ ਗੱਲ ਰੱਖਤੀ, ਇਹ ਗੁਰਦੁਆਰੇ ਤੇ ਹੋਰ ਕਾਬਜ਼ ਹੋ ਜਾਣਗੇ, ਇੱਥੇ ਤਾਂ ਸਿੱਖ ਬਹੁਤ ਘੱਟ ਘੱਟ ਗਿਣਤੀ 'ਚ ਨੇ। ਉਹ 'ਚ ਪਾਸ ਕਰਾਤੀ ਸੀ ਉਹ। ਹੁਣ ਇਸ ਐਕਟ ਦੇ ਵਿੱਚ ਵੀ ਆ ਗਈ। ਹੁਣ ਧਾਮੀ ਕਹੀ ਜਾਂਦਾ ਬੜੀਆਂ ਸਖਤ ਸ਼ਰਤਾਂ ਨੇ ਜੀ, ਇਹ ਪੰਜ ਸ਼ਰਤਾਂ ਬੜੀਆਂ ਨੇ ਜੀ, ਆਹ ਲਾਓ ਜੀ, ਫੋਟੋ ਨਾਲ ਲਾਓ ਜੀ, ਬੀਬੀਆਂ ਕਈ ਵਾਰ ਫੋਟੋ ਲਾਉਣ ਤੋਂ ਜੱਕਦੀਆਂ ਨੇ। ਆਧਾਰ ਕਾਰਡ ਤੇ ਸਾਰਿਆਂ ਦੀ ਫੋਟੋ ਨਹੀਂ ਬੀਬੀਆਂ ਦੀ? ਕਿਹੜੀ ਬੀਬੀ ਦਾ ਆਧਾਰ ਕਾਰਡ ਨਹੀਂ?
ਮਤਲਬ ਤੁਸੀਂ ਇੰਨਾ ਝੂਠ ਦੇ ਕੁਫਰ ਤੋਲਦੇ ਹੋ, ਕਿਸੇ ਦੇ ਗਲ 'ਚ ਦੀ ਨਹੀਂ ਲੰਘਦਾ। ਸੋ ਇਸ ਕਰਕੇ ਚੰਗੀ ਗੱਲ ਆ, ਮਤਲਬ ਜੇ ਸਿੰਘ ਸਾਹਿਬਾਨ ਨੇ ਸੋਚਿਆ ਵੀ ਮੁੜ ਕੇ ਜੋ ਅਮਲ ਹੋ ਰਿਹਾ ਉਹ ਤੇ ਅਸੀਂ ਦੇਖਾਂਗੇ ਕੀ ਕਰਨਾ, ਬਾਕੀ ਤਾਂ ਦੇਖ ਲਓ ਫੈਸਲੇ ਉਹਨਾਂ ਨੇ ਕਰਨੇ ਆ। ਆਸ ਰੱਖਦੇ ਹਾਂ ਜਿਵੇਂ ਪਹਿਲਾਂ ਸੂਝ ਸਿਆਣਪ ਨਾਲ ਪੰਥ ਦੀ ਭਾਵਨਾ ਗੁਰੂ ਦੇ ਭੈ 'ਚ ਰਹਿ ਕੇ ਫੈਸਲੇ ਕੀਤੇ ਨੇ, ਉਹ ਭਾਵਨਾ ਪ੍ਰਵੇਲ ਕਰਦੀ ਆ। ਹਾਂ, ਗੱਲ ਜਦੋਂ ਲਮਕਦੀ ਆ ਉਹਦਾ ਕਾਰਨ ਇੱਕ ਹੀ ਆ, ਮੈਂ ਤੁਹਾਨੂੰ ਕਿਹਾ ਅਕਾਲੀ ਦਲ ਨੇ, ਸ਼੍ਰੋਮਣੀ ਕਮੇਟੀ ਨੇ, ਪੰਥਕ ਸੰਸਥਾਵਾਂ ਨੇ, ਸਿੱਖ ਰਹਿਤ ਮਰਿਆਦਾ ਨੂੰ ਮੰਨਣ ਵਾਲਿਆਂ ਨੇ ਹੁਕਮਨਾਮਾ ਲਾਗੂ ਕਰਾਉਣਾ ਹੁੰਦਾ। ਤੇ ਜਦੋਂ ਆਹ ਗੱਲਾਂ ਸਾਹਮਣੇ ਹੋ ਗਈਆਂ, ਪੰਥ ਉੱਠ ਖੜਿਆ, ਤੇ ਹੁਣ ਸਿੰਘ ਸਾਹਿਬ ਉਹਦਾ ਹੰਗਾਰੇ ਦਾ ਜਵਾਬ ਦੇਣਗੇ।
ਇੱਕ ਅਖੀਰ ਦੇ ਵਿੱਚ ਮੈਂ ਤੁਹਾਡੇ ਤੋਂ ਇੱਕ ਸਵਾਲ ਦਾ ਜਵਾਬ ਲੈਣਾ। ਗਿਆਨੀ ਹਰਪ੍ਰੀਤ ਸਿੰਘ ਬਾਰੇ ਫੇਰ ਤੋਂ ਵੀਡੀਓ ਵਾਲਾ ਸਿਲਸਿਲਾ ਸ਼ੁਰੂ ਹੋ ਗਿਆ, ਕਲਿੱਪਾਂ ਵਾਲਾ। ਇੱਕ ਪਾਸੇ ਤਾਂ ਸਿੰਘ ਸਾਹਿਬ ਖੁਦ ਕਹਿ ਚੁੱਕੇ ਹੈ ਕਿ ਇਹ ਸਾਰੀਆਂ ਚੀਜ਼ਾਂ ਤੇ ਮਿੱਟੀ ਪੈਣੀ ਚਾਹੀਦੀ ਹੈ, ਕਿਉਂਕਿ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ ਵਿੱਚ ਉਹਨਾਂ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ ਤੇ ਨਾਲੇ ਇਹਨਾਂ ਦਾ ਹੱਕ ਐਸਜੀਪੀਸੀ ਕੋਲ ਜਿਹੜਾ ਜਾਂਚ ਦਾ ਹੀ ਨਹੀਂ ਹੈ। ਪਰ ਉਹਨਾਂ ਦੇ ਸਬੰਧਾਂ ਨੂੰ ਲੈ ਕੇ ਉਹ ਫੇਰ ਕਲਿੱਪਾਂ ਬਾਹਰ ਆ ਰਹੀਆਂ ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਖੁਦ ਮੰਨ ਰਿਹਾ ਕਿ ਹਾਂ ਮੇਰੇ ਕਿਸ ਕਿਸ ਨਾਲ ਪਿਆਰ ਤੇ ਕਿਸ ਕਿਸ ਨਾਲ ਸਾਂਝ ਹੈ, ਅਕਾਲੀ, ਕਾਂਗਰਸੀ, ਭਾਜਪਾ ਵਾਲੇ।
ਪਹਿਲੀ ਗੱਲ ਇਹ ਆ, ਸਿੱਖ ਫਲਸਫਾ ਕੀ ਕਹਿੰਦਾ? ਨਾ ਕੋ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮਕੋ ਬਨਾਈ। ਤਖਤਾਂ ਦੇ ਜਥੇਦਾਰ ਬਾਦਲਾਂ ਦੇ ਘੜੇ ਦੀ ਮੱਛੀਆਂ ਨਹੀਂ ਜਿਵੇਂ ਇਹਨਾਂ ਨੇ ਰੱਖੇ ਨੇ। ਕੋਈ ਵੀ ਸਿੱਖ ਆ, ਚਾਹੇ ਭਾਜਪਾ 'ਚ, ਚਾਹੇ ਆਪ ਦੇ ਵਿੱਚ ਆ, ਕਾਂਗਰਸ ਦੇ ਵਿੱਚ ਆ, ਉਹ ਸਾਰੇ ਅਕਾਲ ਤਖਤ ਸਾਹਿਬ ਨੂੰ ਮੰਨਦੇ ਨੇ। ਇਹ ਕਿੱਥੇ ਲਿਖਿਆ ਹੋਇਆ ਵੀ ਜਿਨ੍ਹਾਂ ਨਾਲ ਬਾਦਲ ਕੇ ਬੋਲਦੇ ਨੇ ਉਹਨਾਂ ਨਾਲ ਸਿੰਘ ਸਾਹਿਬਾਨ ਬੋਲਣ? ਇਹ ਆਸ ਰੱਖਦੇ ਨੇ। ਗ੍ਰਹਿ ਮੰਤਰੀ ਨਾਲ ਕਿਉਂ ਨਹੀਂ ਗੱਲ ਕਰ ਸਕਦੇ ਸਿੰਘ ਸਾਹਿਬ ਜੀ? ਪ੍ਰਧਾਨ ਮੰਤਰੀ ਨਾਲ ਕਿਉਂ ਨਹੀਂ ਗੱਲ ਕਰ ਸਕਦੇ ਸਿੰਘ ਸਾਹਿਬ? ਇਹਨਾਂ ਨੂੰ ਤਾਂ ਕੋਈ ਮੀਟਿੰਗ ਦਾ ਟਾਈਮ ਨਹੀਂ ਦਿੰਦਾ। ਪੱਚੀ ਲੱਖ ਦਸਤਖਤ ਕਿੱਥੇ ਗਏ ਜੀ? ਇਸ ਕਰਕੇ ਇਹ ਐਵੇਂ ਇੱਕ ਆਪਦਾ ਕੋਡ ਲਾ ਰਹੇ ਨੇ ਉਹਨਾਂ ਤੇ। ਸਿੰਘ ਸਾਹਿਬ ਤੇ ਕਿਸੇ ਨੂੰ ਮਿਲਣ ਦਾ, ਕਿਸੇ ਨੂੰ ਗੱਲਬਾਤ ਕਰਨ ਦਾ ਕੋਈ ਪਾਬੰਦੀ ਨਹੀਂ। ਜੇ ਉਹ ਅਮਿਤ ਸ਼ਾਹ ਨਾਲ ਉਹਨਾਂ ਦੀ ਗੱਲ ਹੁੰਦੀ ਆ, ਦੱਸਣ ਵੀ ਕਿਹੜਾ ਫੈਸਲਾ ਕੀਤਾ ਜਿਹੜਾ ਅਮਿਤ ਸ਼ਾਹ ਦੇ ਨਾਲ ਆ, ਉਹਦੀ ਉਹਦੀ ਸੋਚ ਨੂੰ ਲਾਗੂ ਕਰਦਾ। ਜਿਹੜਾ ਵਰਤਾਂਤ ਗਿਆਨੀ ਹਰਪ੍ਰੀਤ ਸਿੰਘ ਨੇ ਅਕਾਲ ਤਖਤ ਦੀ ਫਸੀਲ ਤੋਂ ਸਿਰਜਿਆ, ਉਹ ਭਾਜਪਾ ਨੂੰ ਫਿੱਟ ਆਉਂਦਾ? ਤੁਸੀਂ ਪੰਥ ਵੱਲ ਪਿੱਠ ਕੀਤੀ, ਤੁਸੀਂ ਪੰਜਾਬ ਵੱਲ ਪਿੱਠ ਕੀਤੀ, ਤੁਹਾਡੀਆਂ ਸਰਕਾਰਾਂ ਬਣਾਈਆਂ ਮੱਲਮ ਲਾਉਣ ਲਈ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ। ਇਹ ਭਾਜਪਾ ਦੀ ਬੋਲੀ ਹੈ। ਤੁਹਾਡਾ ਭਾਜਪਾ ਨਾਲ ਰੌਲਾ ਕਿਉਂਕਿ ਤੁਸੀਂ ਵੀ ਪੰਥ ਦੇ ਦੋਖੀਆਂ ਦੀ ਕਤਾਰ 'ਚ ਜਾ ਖੜੇ, ਕਿਹਾ ਨੀ ਵੀ ਪਿੱਠ ਕੀਤੀ ਹੈ ਤੁਸੀਂ ਉਹਦੇ ਵੱਲ, ਤੇ ਭਾਜਪਾ ਨਾਲ ਸਾਂਝ ਪਾਈ ਹੋਈ ਸੀ ਜਦੋਂ ਪਿੱਠ ਕੀਤੀ ਆ। ਸੋ ਗਿਆਨੀ ਹਰਪ੍ਰੀਤ ਸਿੰਘ ਦਾ ਵਰਤਾਂਤ ਭਾਜਪਾ ਦੇ ਨਾਲ ਕਿਹੜੀ ਸਾਂਝ ਪਾਉਂਦਾ ਜੀ, ਮੈਨੂੰ ਇਹ ਦੱਸੋ। ਦੂਜਾ ਅਕਾਲ ਤਖਤ ਦੀ ਮਹਾਨਤਾ, ਜਵਾਬਦੇਹੀ ਸਾਰੀ ਲੀਡਰਸ਼ਿਪ ਦੀ। ਤੇ ਆਰਐਸਐਸ ਨੇ ਤਾਂ ਨਾਨਕਸ਼ਾਹੀ ਕੈਲੰਡਰ ਰੱਦ ਕਰਵਾਤਾ ਸੀ, ਨੌ ਸਾਲ ਲਾਗੂ ਹੋਣ ਤੋਂ ਬਾਅਦ ਰੱਦ ਕਰਵਾਇਆ, ਦੋ ਮੈਂਬਰੀ ਕਮੇਟੀ ਬਣਾਤੀ। ਭੌਰ ਸਾਹਿਬ ਕਹਿੰਦੇ ਨੇ ਉਹ ਕਮੇਟੀ ਦੀ ਵੀ ਰਿਪੋਰਟ ਨਹੀਂ ਕਿਤੇ, ਤੇ ਅੱਜ ਕੋਈ ਨਾਨਕਸ਼ਾਹੀ ਕੈਲੰਡਰ ਦੀ ਗੱਲ ਕਰਦਾ ਜਿਹੜੀ ਸਿੱਖਾਂ ਦੀ ਵੱਖਰੀ ਪਛਾਣ ਦੀ ਬਹੁਤ ਵੱਡੀ ਗੱਲ ਸੀ। ਸੋ ਐਵੇਂ ਨਿੱਜੀ ਦੂਸ਼ਣਬਾਜ਼ੀ ਆ, ਕੋਈ ਨਹੀਂ ਇਹਨਾਂ ਕਲਿੱਪਾਂ ਨੂੰ ਸੁਣਦਾ, ਕਿਉਂਕਿ ਜਥੇਦਾਰਾਂ ਦੇ ਰੋਲ ਬਾਰੇ ਬੜਾ ਭੰਬਲ ਭੂਸਾ ਇਹਨਾਂ ਨੇ ਪੈਦਾ ਕੀਤਾ।
ਤਾਂ ਹੀ ਅਕਾਲ ਤਖਤ ਸਾਹਿਬ ਤੋਂ ਕਿਹਾ ਨਾ, ਤੁਹਾਡਾ ਇੱਕ ਮੈਂਬਰ ਲੁਧਿਆਣੇ ਵਾਲਾ ਗੁਰਚਰਨ ਸਿੰਘ ਗਰੇਵਾਲ, ਉਹ ਮੀਟਿੰਗ ਦੇ ਵਿੱਚ ਕਹਿੰਦਾ ਵੀ ਇਹਨਾਂ ਨੂੰ ਗੁਲਾਮੇ ਤੋਂ ਫੜ ਕੇ ਹੇਠਾਂ ਲਾਓ, ਤਨਖਾਹ ਸਾਡੀ ਲੈਂਦੇ ਨੇ, ਬੋਲੀ ਕਾਹਦੀ ਬੋਲਦੇ ਨੇ। ਸੋ ਇਸ ਕਰਕੇ ਇਹਨਾਂ ਦਾ ਸੁਭਾਅ ਉਸੇ ਤਰ੍ਹਾਂ ਦਾ, ਕਿਵੇਂ ਲੀਕ ਹੁੰਦੀ ਆ, ਕਿੱਥੋਂ ਲੀਕ ਹੁੰਦੀ ਆ, ਟੁੱਟ ਕੇ ਲੀਕ ਹੁੰਦੀ ਆ, ਉਹਨਾਂ ਦੀ ਗੱਲ ਸਾਹਮਣੇ ਆ। ਸਿੰਘ ਸਾਹਿਬ ਨੇ ਸਪਸ਼ਟ ਕਰਤਾ ਵੀ ਇਹਨਾਂ ਨੂੰ ਅਧਿਕਾਰ ਹੀ ਨਹੀਂ ਜਾਂਚ ਕਰਨ ਦਾ, ਬਾਕੀ ਉਹ ਕੋਈ ਦੋਸ਼ੀ ਉਹ ਨਹੀਂ। ਇਸ ਕਰਕੇ ਉਹ ਸਿੰਘ ਸਾਹਿਬ ਹੈਗੇ ਨੇ, ਮੀਟਿੰਗ 'ਚ ਬੁਲਾਉਣਗੇ ਨਹੀਂ ਬੁਲਾਉਣਗੇ, ਜਾਣਗੇ ਨਹੀਂ ਜਾਣਗੇ, ਤੇ ਮੈਨੂੰ ਤਾਂ ਲੱਗਦਾ ਬੁਲਾਉਣਗੇ, ਬੁਲਾਉਣਾ ਵੀ ਚਾਹੀਦਾ ਤੇ ਮੈਨੂੰ ਲੱਗਦਾ ਜਾਣਾ ਵੀ ਚਾਹੀਦਾ। ਹਾਂ, ਜੇ ਉਹਨਾਂ ਨੂੰ ਇਹ ਲੱਗਦਾ ਉੱਥੇ ਜਾ ਕੇ ਡਿਲਿਊਟ ਕਰ ਰਹੇ ਨੇ, ਠੀਕ ਆ, ਫਿਰ ਮੀਟਿੰਗ ਤੋਂ ਬਾਹਰ ਵੀ ਆ ਸਕਦੇ ਹੋ। ਜੇ ਆ ਹਾਂ ਸਹੀ ਸੇਧ ਤੇ ਜਾ ਰਿਹਾ, ਫਿਰ ਡਟ ਕੇ ਖੜਨਾ ਚਾਹੀਦਾ ਸਾਰਿਆਂ ਦੇ ਨਾਲ। ਮੈਨੂੰ ਇਹ ਲੱਗਦਾ।
Malvinder Singh Mali ਜੀ ਹੋਰਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ ਮੌਜੂਦਾ ਸਥਿਤੀ ਦੇ ਉੱਤੇ, ਹਾਲਾਤ ਦੇ ਉੱਤੇ, ਤੇ ਹੁਣ ਜਿਹੜੀ ਅਠਾਈ ਤਰੀਕ ਨੂੰ ਹੋਣ ਜਾ ਰਹੀ ਇੱਕ ਬੈਠਕ ਜਿਹੜੀ ਕਿ ਅਹਿਮ ਮੰਨੀ ਜਾ ਰਹੀ ਹੈ, ਉਸ ਦੇ ਵਿੱਚ ਦੇਖਦੇ ਹਾਂ ਕਿ ਕੀ ਆਦੇਸ਼ ਤੇ ਕੀ ਫੈਸਲੇ ਹੁੰਦੇ ਨੇ। ਉਸ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਨਿਰਭਰ ਕਰਦੀਆਂ ਨੇ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.